ਸ਼ਾਮਲ ਹੋਏ ਜੁਝਾਰੂ ਕਿਸਾਨ ਮਜ਼ਦੂਰ, ਮੇਰੀਓ ਭੈਣੋ ਤੇ ਹੋਰ ਕਿਰਤੀ ਲੋਕੋ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੇ ਹਾਕਮਾਂ ਨੇ ਸਾਡੇ ਕਿਰਤੀਆਂ ਕੋਲੋਂ ਜ਼ਮੀਨਾਂ ਖੋਹਣ ਲਈ ਕਮਰ ਕਸੇ ਕੀਤੇ ਆ, ਪਰ ਇਹਨਾਂ ਨੂੰ ਉਹ ਪੁਰਾਣੀਆਂ ਕੰਧਾਂ ਤੇ ਜੋ ਲਿਖਿਆ ਸੀ, ਪੁਰਾਣੀਆਂ ਕੰਧਾਂ ਤੇ ਜੋ ਲਿਖਿਆ ਸੀ, ਉਹ ਸ਼ਾਇਦ ਅੱਜ ਪੜ੍ਹਨ ਲਈ ਨਹੀਂ ਮਿਲਦਾ ਹੋਣਾ। ਪੁਰਾਣੀਆਂ ਕੰਧਾਂ ਤੇ ਕੀ ਲਿਖਿਆ ਸੀ? ਜਦੋਂ ਸਾਡੇ ਬਜ਼ੁਰਗ, ਦਾਦੇ ਪੜਦਾਦੇ ਖੇਤਾਂ ਦੇ ਵਿੱਚ ਕੰਮ ਕਰਨ ਜਾਂਦੇ ਸੀ, ਸਾਡੀਆਂ ਦਾਦੀਆਂ ਪੜਦਾਦੀਆਂ ਖੇਤਾਂ ਦੇ ਵਿੱਚ ਰੋਟੀ ਲੈ ਕੇ ਜਾਂਦੀਆਂ ਸੀ, ਤਾਂ ਖੇਤੋਂ ਵਾਪਸ ਮੁੜਦਿਆਂ ਵੀ ਉਹਨਾਂ ਦੇ ਗੁੰਡੇ ਤਲਾਸ਼ੀ ਲੈਂਦੇ ਸੀ। ਤਲਾਸ਼ੀ, ਇੱਕ ਛੱਲੀ ਜਾਂ ਗੰਨਾ ਸਾਨੂੰ ਘਰਾਂ 'ਚ ਲਿਆਉਣ ਦਾ ਹੁਕਮ ਨਹੀਂ ਸੀ ਕਿਰਤੀਆਂ ਨੂੰ। ਤਾਂ ਫਿਰ ਸਿਰਾਂ ਨੂੰ ਸੀਸ ਬਣਾ ਕੇ ਉਦੋਂ ਦੇ ਸਾਡੇ ਜੁਝਾਰੂ ਯੋਧੇ ਤੁਹਾਡੀ ਅਗਵਾਈ ਕਰਨ ਲੱਗੇ ਸੀ, ਬਾਬਾ ਬੂਝਾ ਸਿੰਘ, ਤੇਜਾ ਸਿੰਘ ਸੁਤੰਤਰ ਜਾਂ ਜਗੀਰ ਸਿੰਘ ਜੋਗੇ ਵਰਗੇ, ਤੇ ਉਹਨਾਂ ਜਿਹੜੇ ਜਗੀਰਦਾਰ ਸੀ, ਉਹਨਾਂ ਨੂੰ ਤੁਹਾਡੇ ਖੇਤਾਂ ਦੇ ਵਿੱਚੋਂ ਕੱਢ ਕੇ ਸ਼ਹਿਰਾਂ ਵੱਲ ਦਫਾ ਕੀਤਾ ਸੀ ਤੇ ਜ਼ਮੀਨਾਂ ਤੁਹਾਡੇ ਨਾਂ ਲੱਗੀਆਂ ਸੀ। ਅੱਜ ਜਿੱਥੇ ਇਨਕਲਾਬੀ ਜੰਗ ਲੜੀ ਗਈ ਹੈ, ਉਹ ਕਿਸ਼ਨਗੜ੍ਹ ਵਰਗੇ ਪਿੰਡ ਦੇ ਵਿੱਚ ਉਹਨਾਂ ਨੂੰ ਕੋਠੀ ਦੀ ਇੱਟ ਵੀ ਚੱਕਣ ਨਹੀਂ ਦਿੱਤੀ। ਜੁਝਾਰੂ ਯੋਧਿਓ, ਅੱਜ ਵੀ ਸਿਰਾਂ ਨੂੰ ਸੀਸ ਬਣਾਉਣ ਦੀ ਲੋੜ ਹੈ। ਜਦੋਂ ਸਿਰਾਂ ਦਾ ਸੀਸ ਬਣ ਜੇ, ਫਿਰ ਅਸੀਂ ਗਲਤ ਤੇ ਠੀਕ ਦੀ ਪਰਖ ਕਰ ਲੈਂਦੇ ਆ। ਸਮੇਂ ਦੇ ਹਾਕਮਾਂ ਨੇ, ਚਾਹੇ ਜਿਉਣ ਸਿੰਘ ਵਾਲੇ ਦਾ ਮਸਲਾ ਆ, ਜਿਹੜੀ ਆਮ ਆਦਮੀ ਸਰਕਾਰ ਹੈ, ਉਹਦੇ ਵਿੱਚ ਨਵਾਂ ਦੇਖਦੇ ਆ ਬਦਲਾਅ। ਅੱਗੇ ਸੜਕਾਂ ਤੇ ਮਿਲਦੀ ਸੀ ਇੱਕ ਅੱਧੀ ਗੱਡੀ ਪੁਲਿਸ ਦੀ, ਤੇ ਹੁਣ ਮੈਂ ਪੰਜਾਬ ਦੇ ਵਿੱਚ ਘੁੰਮਦਾ ਜਦੋਂ ਦੇਖਦਾ ਤਾਂ ਡਾਂਗਾਂ ਨਾਲ ਭਰੀਆਂ ਹੋਈਆਂ ਸੈਂਕੜੇ ਗੱਡੀਆਂ ਪੁਲਿਸ ਦੀਆਂ ਮਿਲਦੀਆਂ। ਇਹ ਬਦਲਾਅ ਆਇਆ, ਕਿਉਂਕਿ ਕਾਰਪੋਰੇਟ ਨੂੰ ਜ਼ਮੀਨਾਂ ਦਬਾਉਣ ਦੇ ਲਈ ਆਮ ਲੋਕਾਂ ਦੀ ਸਰਕਾਰ ਕਹਿਣ ਵਾਲੀ ਮੂਹਰੇ ਲਾ ਕੇ ਅਗਵਾਈ ਕਰ ਰਹੀ ਆ। ਕੱਲੀ ਆਮ ਆਦਮੀ ਨਹੀਂ, ਬਾਬੇ ਨਾਨਕ ਨੇ ਵੀ ਗੱਲ ਦੱਸੀ ਸੀ, ਇੱਕ ਪਾਸੇ ਆ ਕਿਰਤ ਕਰਨ ਵਾਲੇ ਭਾਈ ਲਾਲੋ ਹੈ, ਦੂਜੇ ਪਾਸੇ ਮਲਕ ਭਾਗੋਆਂ ਦਾ ਬੱਗ, ਜਿਹੜਾ ਕੀਤੀ ਕਿਰਤ ਨੂੰ ਲੁੱਟਦਾ ਹੈ। ਇਸੇ ਤਰ੍ਹਾਂ ਅੱਜ ਵੀ ਲੁਟੇਰਿਆਂ ਦਾ ਰੰਗ ਚਾਹੇ ਕੋਈ ਹੋਵੇ, ਆ ਤੁਹਾਡੇ ਕੋਲੇ ਭਦੌੜ ਦੀ ਉਦਾਹਰਨ ਹੈ। 30 ਸਟੈਂਡਰਡ ਏਕੜ ਦੇ ਵਿੱਚ ਜਿਹੜੇ ਜ਼ਗੀਰਦਾਰ ਸੀ, ਉਹਨਾਂ ਦੀ ਜ਼ਮੀਨ ਨਿਕਲਦੀ ਸੀ, ਸਰਕਾਰ ਨੇ ਲਈ, ਸਰਕਾਰ ਨੇ ਨਿਲਾਮ ਕੀਤੀ ਤੇ 2004 ਦੇ ਵਿੱਚ ਅਮਰਿੰਦਰ ਦੀ ਹਕੂਮਤ ਘੋੜੇ ਲੈ ਕੇ, ਰਫਲਾਂ ਲੈ ਕੇ, ਗੁੰਡੇ ਲੈ ਕੇ ਉਹਨਾਂ 88 ਕਿੱਲਿਆਂ ਤੇ ਵਾਗਲਾਂ ਮਾਰ ਲੈਂਦੇ ਆ ਤੇ ਪੱਕੀ ਹੋਈ ਕਣਕ ਦੇ ਵਿੱਚੋਂ ਕਿਰਤੀਆਂ ਨੂੰ ਬਾਹਰ ਕਰਦੇ ਆ। ਮੈਨੂੰ ਅੱਜ ਯਾਦ ਆ, ਇੱਕ ਮਜ਼ਦੂਰ ਕੋਲੇ 9 ਕਿੱਲੇ ਸੀ, ਜਿਹਦੀ ਬੇਟੀ ਦਾ ਵਿਆਹ ਧਰਿਆ ਹੋਇਆ ਸੀ। ਉਹਨਾਂ ਦੀ ਖੰਡ ਵੀ ਗੁੰਡੇ ਲੈ ਗਏ, ਉਹਨਾਂ ਦੇ ਭਾਂਡੇ ਵੀ ਗੁੰਡੇ ਲੈ ਗਏ ਸੀ, ਘਰ ਚੋਂ ਵੀ ਕੱਢਦੇ ਸੀ। ਪਰ ਕੱਠ ਲੋਹੇ ਦੀ ਲੱਠ, ਸਿਰ ਵਿੱਚ ਜ਼ਾਲਮ ਦੇ, 3 ਸਾਲ ਤੁਸੀਂ ਜੰਗ ਲੜੀ ਉੱਥੇ ਯੋਧਿਓ, 3 ਸਾਲਾਂ ਬਾਅਦ ਉਹ 88 ਕਿੱਲਿਆਂ ਤੇ ਫੇਰ ਕਬਜ਼ਾ ਤੁਹਾਡਾ। ਪਿਛਲੇ ਸਾਲ ਕੁਲਰੀਆਂ ਦੀ ਜ਼ਮੀਨ ਦੇ ਵਿੱਚੋਂ ਹੱਕੀ ਕਿਰਤੀਆਂ ਨੂੰ ਬਾਹਰ ਕੀਤਾ ਸੀ। ਅੱਜ ਫੇਰ ਕੁਲਰੀਆਂ ਦੇ ਵਿੱਚ ਕਣਕ ਉਹ ਸੰਘਰਸ਼ ਦੇ ਜ਼ੋਰ ਹੱਕੀ ਕਿਸਾਨਾਂ ਨੇ ਬੀਜੀ ਹੋਈ ਹੈ। ਸਮੇਂ ਦੇ ਹਾਕਮ ਫੇਰ ਉੱਥੇ ਗੁੱਤ ਕਤਾਰੀਆਂ ਜਿਹੀਆਂ ਕੱਢਦੇ ਆ। ਜੇ ਕੁਲਰੀਆਂ ਦੇ ਵਿੱਚ ਪੰਗਾ ਲੈਣ ਦੀ ਕੋਸ਼ਿਸ਼ ਕੀਤੀ, ਸੰਯੁਕਤ ਕਿਸਾਨ ਮੋਰਚਾ ਉਹਨਾਂ ਦੀ ਕਿਸਾਨਾਂ ਦੀ ਪਿੱਠ ਤੇ ਆਊਗਾ। ਇਸ ਕਰਕੇ ਭਰਾਵੋ, ਜੇ ਕੁਲਰੀਆਂ ਵਾਲਾ ਮਸਲਾ ਜਿੱਤ ਸਕਦੇ ਆ, ਜਿਉਂਦ ਵਾਲਾ ਮਸਲਾ ਜਿੱਤਿਆ ਹੋਇਆ ਹੈ, ਜਿੱਤਣਾ ਨਹੀਂ। ਇਸ ਕਰਕੇ ਕਈਆਂ ਵੀਰਾਂ ਨੂੰ ਭੁਲੇਖਾ ਹੁੰਦਾ ਹੈ। ਜਿਨ੍ਹਾਂ ਨੇ ਅਜੇ ਸਿਰਾਂ ਨੂੰ ਸੀਸ ਨਹੀਂ ਬਣਾਇਆ, ਉਹਨਾਂ ਨੂੰ ਭੁਲੇਖਾ ਹੁੰਦਾ, ਐਂ ਕਿਵੇਂ ਹੋ ਜੂ, ਬੜਾ ਕੁਛ ਤੁਸੀਂ ਐਂ ਕੀਤਾ। ਜਿਨ੍ਹਾਂ ਨੂੰ ਭੁਲੇਖੇ ਸੀ, ਤੁਸੀਂ ਭੁਲੇਖੇ ਕੱਢੇ ਆ। ਜਦੋਂ ਤੁਸੀਂ ਬਰਨਾਲੇ ਜੇਲ੍ਹ ਦੇ ਮੂਹਰੇ ਬੈਠੇ ਸੀ, ਪਿੰਡਾਂ ਦੇ ਵਿੱਚ ਸ਼ਰਤਾਂ ਲੱਗਦੀਆਂ ਸੀ, ਐਂ ਕਿਵੇਂ ਹੋ ਜੂ। ਆ ਮੇਰੀਆਂ ਭੈਣਾਂ ਨੇ, ਆ ਜੰਗੀ ਵੀਰਾਂ ਨੇ, ਉਹ ਐਂ ਕਰਕੇ ਦਿਖਾਇਆ ਤਾਂ ਮਨਜੀਤ ਧੰਦੇਰ ਅੱਜ ਤੁਹਾਡੇ ਸਾਹਮਣੇ ਖੜਾ। ਨਹੀਂ ਕਰੋਨਾ ਦੇ ਵਿੱਚ ਜੇਲ੍ਹ 'ਚ ਮਾਰਨਾ ਸੀ। ਅੱਜ ਲੋੜ ਹੈ ਸਾਂਝੇ ਸੰਘਰਸ਼ਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ, ਹੋਰ ਕਿਰਤੀਆਂ ਨੂੰ ਇਕੱਠੇ ਕਰੀਏ ਤੇ ਆਪਣੇ ਹੱਕਾਂ ਦੀ ਜੰਗ ਨੂੰ ਜਿੱਤਾਂਗੇ। ਇਸ ਕਰਕੇ ਭਰਾਵੋ, ਜੱਕਾਂ ਤੱਕਾਂ ਛੱਡੋ। ਹੁਣ ਤੁਸੀਂ ਕਹੋਗੇ, ਸਿਰਾਂ ਨੂੰ ਸੀਸ ਦੀ ਗੱਲ ਕਿਉਂ ਕਰਦਾ? ਸੀਸ ਉਹ ਹੁੰਦਾ ਜਿਹੜਾ ਕਹੇ 1.25 ਲੱਖ ਨਾਲ ਇੱਕ ਲੜੂਗਾ। ਲੜਾਇਆ ਸਾਡੇ ਯੋਧਿਆਂ ਨੇ 1.25 ਲੱਖ ਨਾਲ ਇੱਕ ਲੜਾਇਆ। ਜਦੋਂ ਸਿਰ ਦਾ ਸੀਸ ਬਣ ਗਿਆ, ਤੁਸੀਂ ਵੀ 1.25 ਲੱਖ ਨਾਲ ਲੜੋਗੇ। ਇਸ ਕਰਕੇ ਸਮੇਂ ਦੇ ਹਾਲਾਤਾਂ ਨੂੰ ਸਮਝਣਾ ਪਊਗਾ, ਮਿੱਤਰ ਤੇ ਦੁਸ਼ਮਣ ਦੀ ਪਛਾਣ ਕਰਨੀ ਪਊਗੀ, ਫੇਰ ਭਵਿੱਖ ਸਾਡਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਥੀਆਂ ਦਾ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।